ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਆਪਾਂ ਅਕਸਰ ਸੁਣਿਆ ਹੈ ਕਿ ਸਿੱਖੀਜ਼ਮ ਦੇ ਵਿੱਚ ਜਿਹੜੀਆਂ ਕਰਾਮਤਾਂ ਨੇ ਉਹਨਾਂ ਨੂੰ ਕੋਈ ਜ਼ਿਆਦਾ ਵੈਲਿਊ ਨਹੀਂ ਦਿੱਤੀ ਜਾਂਦੀ, ਤੇ ਉਸ ਤੋਂ ਇਲਾਵਾ ਲੇਕਿਨ ਬਹੁਤ ਜ਼ਿਆਦਾ ਬਿਆਨ ਵੀ ਕੀਤਾ ਜਾਂਦਾ ਕਰਾਮਤ, ਜਿਸ ਤਰ੍ਹਾਂ ਬਾਬਾ ਗੁਰੂ ਨਾਨਕ ਜੀ ਦੀਆਂ ਮੁਖ਼ਤਲਿਫ ਕਰਾਮਾਤਾਂ ਬਿਆਨ ਕੀਤੀਆਂ ਜਾਂਦੀਆਂ ਨੇ ਸਟੇਜਾਂ 'ਤੇ, ਹਰ ਜਗ੍ਹਾ 'ਤੇ। ਤੇ ਹੁਣ ਇੱਥੇ ਸਵਾਲ ਤੇ ਇਹ ਪੈਦਾ ਹੁੰਦਾ ਕਿ ਬਾਬਾ ਜੀ ਕ੍ਰਾਂਤੀਕਾਰੀ ਸਨ ਜਾਂ ਕਰਾਮਾਤੀ ਸਨ?
ਹਾਂ।
ਤੇ ਸਿੱਖੀਜ਼ਮ ਦੇ ਵਿੱਚ ਕਰਾਮਾਤ ਨੂੰ ਕਿੰਨਾ ਕੁ ਮੰਨਿਆ ਜਾਂਦਾ ਹੈ? ਇਸ ਚੀਜ਼ 'ਤੇ Bhai Ranjit Singh Dhadrianwale ਦੀ ਇਹ ਵੀਡੀਓ ਹੈ, ਤੇ ਤੁਸੀਂ ਉਮੀਦ ਹੈ ਕਿ ਸਾਰੇ ਦੋਸਤ ਮਿਲ ਕੇ ਸਾਡੇ ਨਾਲ ਇਹ ਵੀਡੀਓ ਜ਼ਰੂਰ ਦੇਖਣਗੇ, ਤੇ ਉਸ ਤੋਂ ਬਾਅਦ ਅਸੀਂ ਆਪਣੇ ਵਿਚਾਰ ਵੀ ਸਾਂਝੇ ਕਰਾਂਗੇ ਵੀਡੀਓ ਦੇ ਐਂਡ 'ਤੇ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਦੱਸਿਆ ਕੀ ਹੈ? ਦਰਖਤ ਨੂੰ ਝਾੜਿਆ, ਮਠਿਆਈਆਂ ਡਿੱਗ ਗਈਆਂ। ਗੁਰੂ ਨਾਨਕ ਸਾਹਿਬ ਮਰਦਾਨਾ ਕਹਿੰਦਾ ਭੁੱਖ ਲੱਗੀ, ਮਹਾਰਾਜ ਕਹਿੰਦੇ ਚਾੜੋ ਜੀ, ਉੱਤੇ ਚੜ੍ਹੇ ਦਰਖਤ ਨੂੰ ਹਿਲਾਓ ਜੀ, ਹਿਲਾਤਾ, ਮਠਿਆਈਆਂ ਡਿੱਗ ਪਈਆਂ ਥੱਲੇ। ਇਦਾਂ ਹੀ ਸੁਣਿਆ ਨਾ ਅੱਜ ਤੱਕ। ਹੁਣ ਮੈਨੂੰ ਦੱਸੋ ਭਈ ਮਠਿਆਈਆਂ ਡਿੱਗ ਪਈਆਂ, ਆਪਾਂ ਮਠਿਆਈਆਂ ਡੇਗ ਸਕਦੇ ਆ? ਨਹੀਂ। ਪਰ ਪਾਤਸ਼ਾਹ ਕੀ ਸਿਖਾ ਰਹੇ ਆ ਸਾਨੂੰ? ਜ਼ਿੰਦਗੀ। ਤੇ ਜੇ ਕਹਿਣਗੇ ਮਿਹਨਤ ਕਰੋ, ਕੰਮ ਕਰੋ ਤੇ ਰੱਜ ਰੱਜ ਮਠਿਆਈਆਂ ਖਾਓ, ਇਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਮੇਰੀਆਂ ਭੈਣਾਂ ਕਹਿਣ ਵੀ ਕਿਹੜੇ ਦਰਖਤ ਨੂੰ ਮਠਿਆਈ ਝਾੜ ਕੇ ਲਾਉਣੀ ਹੈ, ਇੱਕ ਇਹ ਸਿੱਖਿਆ, ਇੱਕ ਸਿੱਖਿਆ ਇਹ ਦੇਣੀ ਹੈ, ਕੰਮ ਕਰਨਾ ਹੈ, ਮਿਹਨਤ ਕਰਨਾ ਹੈ, ਪੈਸੇ ਕਮਾਉਣੇ ਨੇ। ਕੱਲ ਨੂੰ ਪੰਜੀਰੀ ਕਈਆਂ ਨੇ ਰਲਾਈ ਕਿ ਨਹੀਂ? ਅੱਜ ਸਿਆਲ ਆ ਗਿਆ, ਕਈਆਂ ਨੇ ਪੰਜੀਰੀ ਬਣਾ ਲਈ ਹੈ ਕਿ ਨਹੀਂ? ਬੋਲੋ। ਕਈਆਂ ਨੇ ਖੋਆ ਮਾਰਿਆ ਨਾ, ਖੋਆ ਬਣਾ ਲਿਆ, ਪੰਜੀਰੀ ਬਣਾ ਲਈ, ਅਲਸੀ ਦੀਆਂ ਪਿੰਨੀਆਂ ਬਣਾ ਲਈਆਂ, ਲੱਡੂ ਬਣਾਏ। ਤੂੰ ਕਿਉਂ ਹੱਸਿਆ? ਇਹਨੇ ਬਣਾਈਆਂ ਹੋਣੀਆਂ ਨੇ, ਬਣਾਈਆਂ। ਅੱਛਾ, ਮੈਂ ਕਹਿ ਰਿਹਾ ਦੇਖੋ, ਇਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਬੋਲੋ ਭਾਈ ਗੱਜ ਕੇ। ਫਿਰ ਸਾਡਾ ਬਾਬਾ ਉਹ ਕੰਮ ਦੱਸੇਗਾ ਜਿਹੜੇ ਸਾਰੇ ਕਰ ਸਕਣ ਕਿ ਮੈਂ ਹੀ ਕਰ ਸਕਾਂ ਇਕੱਲਾ? ਸਾਰੇ ਕਰ ਸਕਣ। ਐਦਾਂ ਨਹੀਂ ਪਾਤਸ਼ਾਹ ਨੇ ਕੀਤਾ ਵੀ ਮਠਿਆਈਆਂ ਝਾੜਤੀਆਂ ਮੁੜ ਕੇ ਮੈਨੂੰ ਪੂਜੀ ਜਾਵੇ, ਮੈਂ ਹੀ ਝਾੜ ਸਕਦਾ। ਉਹ ਤੇ ਉਹ ਕੰਮ ਸਿਖਾਉਂਦੇ ਸੀ ਜਿਹੜੇ ਸਾਰੇ ਕਰ ਸਕਦੇ ਆ, ਜਿਹੜੇ ਨਹੀਂ ਕਰ ਸਕਦੇ ਉਹ ਵੀ ਕਰੋ। ਉਹ ਸਿਖਾਇਆ ਸਾਨੂੰ, ਦੱਸਿਆ ਇਹਨਾਂ ਨੇ ਇਦਾਂ। ਕਹਿੰਦੇ ਗੁਰੂ ਨਾਨਕ ਝਾੜ ਦਿੰਦੇ ਸੀ, ਫਿਰ ਸਾਡੇ ਵਰਗੇ ਵੀ ਕਰ ਲੈਂਦੇ ਇਦਾਂ। ਫਿਰ ਸਾਡੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਬਣਾਤੀ ਐ ਹੱਥ ਕੀਤਿਆਂ ਵਾਲਿਆਂ ਲਈ, ਇਦਾਂ ਇਦਾਂ ਬਣਾਤੀ। ਤੇ ਸਾਡੇ ਬਾਬਿਆਂ ਨੇ ਉਹ ਗੁਰੂ ਨਾਨਕ ਵਾਲਾ ਤਾਂ ਇੱਥੇ ਇੱਕ ਹੱਥ ਹੈ, ਸਾਡੇ ਵਾਲੇ ਨੇ ਫਿਰ ਐਂ ਕਰ ਲਿਆ ਵੀ ਸਾਡੇ ਵਾਲਾ ਵੀ ਹੱਥ ਹੈ। ਇਹਨਾਂ ਨੂੰ ਪਤਾ ਸੀ ਵੀ ਜੇ ਹੱਥ ਵਾਲਾ ਬਾਬਾ ਪੈਦਾ ਕਰਾਂਗੇ ਨਾ, ਵੀ ਇਹ ਸ਼ਕਤੀਆਂ ਨਿਕਲ ਰਹੀਆਂ ਵਿੱਚੋਂ, ਫਿਰ ਤਾਂ ਹੀ ਸਾਡੇ ਵਾਲੇ ਹੱਥ ਵਾਲੀਆਂ ਫੋਟੋਆਂ ਵਿਕਣਗੀਆਂ। ਆਉਂਦੀ ਗੱਲ ਸਮਝ? ਇਹ ਸ਼ਰਾਰਤੀ ਬੰਦੇ ਨੇ ਨਾ, ਇਹਨਾਂ ਨੇ ਆਪਣੇ ਹੱਥਾਂ ਵਾਲੀ ਵੇਚਣੀ ਸੀ, ਤਾਂ ਕਰਕੇ ਗੁਰੂ ਨਾਨਕ ਦੀ ਵੀ ਹੱਥ ਕੀਤੇ ਵਾਲੀ ਬਣਾਈ ਹੈ। ਸਮਝਦੇ ਹੋ ਗੱਲ? ਇਹਨਾਂ ਨੇ ਬਾਬਾ ਵੀ ਆਪਣੇ ਵਰਗਾ ਬਣਾ ਲਿਆ ਪਿਆਰਿਓ।
ਬਾਬਾ ਵੀ ਆਪਣੇ ਵਰਗਾ ਬਣਾ ਲਿਆ। ਮੈਂ ਨਾ ਕਵਿਤਾ ਬੜੀ ਪਿਆਰੀ ਇੱਕ ਵੈਰੋਵਾਲ ਵੀਰ ਨੇ ਲਿਖੀ ਹੈ, ਕਿਸੇ ਦਿਨ ਮੈਂ ਜਾ ਕੇ ਰਿਕਾਰਡ ਕਰਾਊਂ, ਜੇ ਤੇ ਸਟੂਡੀਓ 'ਚ ਗਿਆ ਤੇ ਉੱਥੇ, ਨਹੀਂ ਤੇ ਇੱਥੇ। ਖੜੇ ਜੋਟੀ ਪਾ ਮਰਦਾਨੇ ਨੂੰ ਜਿਵੇਂ ਖਾਸ ਵਿਉਂਤਾਂ ਦੱਸਦੇ ਦੀ, ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ ਦੀ। ਸੀਰੀਅਸ ਚਿਹਰਾ ਬਣਾਇਆ ਕਿ ਨਹੀਂ ਗੁਰੂ ਨਾਨਕ ਸਾਹਿਬ ਦੀ? ਐ ਨਹੀਂ ਫੋਟੋ, ਐ ਸੀਰੀਅਸ ਹੋ ਕੇ ਬੈਠੇ ਆ, ਜਿੱਥੇ ਵੇਖੋਗੇ ਸੀਰੀਅਸ। ਹੱਸਦੇ ਹੀ ਬਾਬੇ ਦੀ ਹੈ ਫੋਟੋ ਕੋਈ? ਖੁਸ਼ ਹੋਇਆ ਬਾਬਾ, ਦੱਸੋ ਕਿ ਵੇਖੀ ਕਿਤੇ। ਤੇ ਪਿਕਚਰ ਬੰਦਾ ਉਦਾਂ ਦੀ ਬਣਾਉਂਦਾ ਜਿੱਦਾਂ ਦੀ ਬਾਬੇ ਦੀ ਪਿਕਚਰ ਦਿਮਾਗ 'ਚ ਹੋਵੇ। ਤੇ ਹੁਣ ਆਪਾਂ ਬੰਦੇ ਕੀ ਸੋਚਦੇ ਆ ਵੀ Dharmik ਬੰਦੇ ਕੌਣ ਹੁੰਦੇ ਆ? ਜਿਹੜੇ ਹੱਸਦੇ ਨਹੀਂ ਹੁੰਦੇ। Dharmik ਬੰਦੇ ਕੌਣ ਹੈ? ਜਿਹੜੇ ਹੱਸਦੇ ਨਹੀਂ, ਸੀਰੀਅਸ ਹੋ ਕੇ ਬੈਠੀਦਾ। ਮੈਂ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕਈ ਵਾਰੀ ਦੀਵਾਨ 'ਚ ਹੱਸਣ ਵਾਲੀ ਗੱਲ ਕਰ ਦੇਣੀ ਨਾ, ਤੇ ਕਈਆਂ ਨੇ ਕਹਿਣਾ ਲੈ ਇਹ ਤੇ ਹੱਸੀ ਜਾਂਦੇ ਐ, ਇਹ ਤੇ ਕੋਈ ਉੱਥੇ ਕੋਈ ਮਜ਼ਾਕ ਚੱਲਦਾ, ਇਹ ਇੱਥੇ ਦੋ ਦੰਦ ਕੱਢੀ ਜਾਂਦੇ ਨੇ ਦੀਵਾਨਾਂ 'ਚ, ਐਦਾਂ ਗੱਲਾਂ ਕਰਦੇ ਐ। ਪਰ ਮੇਰਾ ਮੰਨਣਾ ਹੈ ਹੱਸੋ, ਜ਼ਿੰਦਗੀ ਹੱਸਣ ਲਈ ਹੈ, ਖੁਸ਼ ਰਹਿਣ ਲਈ ਹੈ। ਬਾਬੇ ਆਪ ਵੀ ਸੀਰੀਅਸ ਹੀ ਰਹਿੰਦੇ ਐ, ਇਹਨਾਂ ਤੇ ਹਾਸਾ ਨਹੀਂ ਆਉਂਦਾ, ਤੇ ਇਹਨਾਂ ਨੇ ਗੁਰੂ ਨਾਨਕ ਨੂੰ ਵੀ ਆਪਣੇ ਵਰਗਾ ਬਣਾਇਆ, ਸੀਰੀਅਸ। ਜੇ ਸੋਚ ਕੇ ਵੇਖੋ, ਕਲਗੀਆਂ ਵਾਲੇ ਪਾਤਸ਼ਾਹ ਦੀ ਖਿੜਿਆਂ ਦੀ ਇੱਕ ਫੋਟੋ ਬਣੀ ਹੋਵੇ, ਹੱਸਦੇ ਆ ਖੁੱਲ ਕੇ, ਵੇਖ ਕੇ ਹੱਸਣਾ ਸਿੱਖੋ। ਗੁਰੂ ਨਾਨਕ ਦੀ ਇੱਕ ਫੋਟੋ ਵਿਖਾਓ ਵੀ ਹੱਸ ਰਹੇ ਹੁਣ ਮਰਦਾਨਾ ਤੇ ਗੁਰੂ ਨਾਨਕ ਐ ਹੱਸਦੇ ਹੋ। ਮੇਰਾ ਮਨ ਤੇ ਐ ਕਹਿੰਦਾ ਵੀ ਜੋਗੀਆਂ ਦੇ ਕਰਮ ਕਾਂਡ ਵੇਖ ਵੇਖ ਕੇ ਉਹ ਤੇ ਵੱਖੀਆਂ ਦੁਖਣ ਲੱਗ ਜਾਂਦੀਆਂ ਹੋਣਗੀਆਂ ਹੱਸ ਹੱਸ ਕੇ। ਵੇਖ ਲੈ ਕਰਦੇ ਕੀ ਨੇ, ਕਹਿੰਦੇ ਨਹੀਂ ਹੋਣੇ, ਆ ਲੱਛਣ ਵੇਖ ਇਹਨਾਂ ਦੇ, ਹੱਸਦੇ ਨਹੀਂ ਹੋਣੇ, ਥੱਕੇ ਵੀ ਹੋਣਗੇ। ਓਏ ਪਿਆਰਿਓ, ਜੇ ਹੱਸਦੇ ਨਾ ਹੋਏ ਤੇ ਇੰਨੇ ਮੀਲ ਸਫ਼ਰ ਕਿਵੇਂ ਕਰ ਲਿਆ, ਇੰਨੇ ਤੁਰੇ ਕਿਵੇਂ ਰਹੇ? ਇਹ ਹੱਸਿਆਂ ਖੁਸ਼ੀਆਂ ਤੋਂ ਬਿਨਾਂ, ਹਾਸੇ ਤੋਂ ਬਿਨਾਂ ਤੇ ਤੁਰ ਹੀ ਨਹੀਂ ਹੁੰਦਾ। ਸੀਰੀਅਸ ਬੰਦੇ ਨਾਲ ਜਾਨ ਤੁਰਨ ਨੂੰ ਕਿਹਦਾ ਜੀ ਕਰਦਾ? ਮਰਦਾਨਾ ਕਿਵੇਂ ਤੁਰਦਾ ਨਾਲ, ਉਹ ਤੇ ਹੱਸ ਕੇ, ਗੱਲਾਂ ਡੂੰਘੀਆਂ ਪਰ ਹੱਸ ਕੇ, ਗੱਲਾਂ ਬੜੀਆਂ ਵੱਡੀਆਂ ਪਰ ਹੱਸ ਕੇ। ਮੈਂ ਇਹ ਕਵਿਤਾ ਗਾਉਣੀ ਹੈ ਕਿਸੇ ਦਿਨ। ਇੱਕ ਮੱਝੀਆਂ ਚਾਰਨ ਜਾਂਦੇ ਦੀ, ਖੇਤਾਂ ਨੂੰ ਪਾਣੀ ਲਾਂਦੇ ਦੀ, ਸੋਟੀ ਵਾਲਾ ਹੱਥ ਤਾਂਹ ਚੁੱਕ ਕੇ ਮਸਤੀ ਵਿੱਚ ਬਾਣੀ ਗਾਉਂਦੇ ਦੀ, ਕਿਸੇ ਆੜ ਦੇ ਕੰਢੇ ਬੈਠੇ ਜਿਵੇਂ ਬੈਠ ਜਿਵੇਂ, ਆੜ ਕਹਿੰਦੇ ਖਾਲ ਨੂੰ, ਕਿਸੇ ਆੜ ਦੇ ਕੰਢੇ ਬੈਠ ਜਿਵੇਂ ਕੋਈ ਰਚਨਾ ਨਵੀਂ ਹੀ ਰਚਦੇ ਦੀ, ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ।
ਲੰਬੀ ਹੈ ਕਵਿਤਾ, ਗਾਵਾਂਗੇ ਫਿਰ ਸੁਣਿਓ, ਅੱਜ ਨਹੀਂ ਮੈਂ ਗਾਉਣੀ। ਇਹ ਸਮਝਿਓ ਜੇ ਗੱਲ। ਪਰ ਬਾਬਾ ਕਿੱਦਾਂ ਦਾ ਬਣਾਤਾ ਇਹਨਾਂ ਨੇ? ਕਰਾਮਾਤੀ। ਇਤਿਹਾਸ ਇਹੀ ਦੱਸਦਾ, ਐ ਕਰਤਾ ਐ ਕਰਤਾ। ਸਾਨੂੰ ਲੱਗਦਾ ਅਸੀਂ ਤੇ ਬਾਬੇ ਵਰਗੇ ਬਣ ਹੀ ਨਹੀਂ ਸਕਦੇ, ਪਰ ਸਾਰਿਆਂ ਨੇ ਬਾਬੇ ਵਰਗੇ ਬਣਨਾ। ਉਹ ਤੇ ਕੰਮਾਂ ਸੀ, ਉਹ ਤੇ ਕੰਮ ਕਰਨ ਵਾਲੇ ਸੀ ਪਿਆਰਿਓ, ਉਹ ਤੇ ਮਿਹਨਤੀ ਸੀ। ਗੁਰੂ ਨਾਨਕ ਪਾਤਸ਼ਾਹ ਤੇ ਮਿਹਨਤੀ ਸੀ। ਕਲਿਆਣ ਦਾਸ ਦੇ ਜਬਰੀ ਸ਼ਰਾਧ ਪਵਾਤੇ ਬਾਬੇ ਤੋਂ, ਸੁਰਤ ਖੋਲਣੀ ਛੱਡ ਚਸ਼ਮੇ ਚਲਵਾਤੇ ਬਾਬੇ ਤੋਂ। ਸੁਰਤ ਖੋਲਣੀ ਛੱਡ ਚਸ਼ਮੇ ਚਲਵਾਤੇ ਬਾਬੇ ਤੋਂ। ਧੱਕੇ ਦੇ ਨਾਲ ਜੋਗ ਦੀ ਰੰਗਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜੋਗੀਆਂ ਵਾਲਾ ਕੰਮ, ਧਿਆਨ ਸਮਾਧੀਆਂ, ਅੱਖਾਂ ਬੰਦ, ਮੈਡੀਟੇਸ਼ਨ ਦਾ ਰੂਪ। ਧੱਕੇ ਦੇ ਨਾਲ ਜੋਗ ਦੀ ਰੰਗਤ ਝਾੜੀ ਬਾਬਿਆਂ ਨੂੰ, ਧੱਕੇ ਦੇ ਨਾਲ ਜੋਗ ਦੀ ਰੰਗਤ ਝਾੜੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਗੱਜ ਕੇ ਬਈ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਛੱਡ ਉਪਦੇਸ਼ ਜੀ ਕਿਰਤਾਂ ਦੇ, ਫਲ ਦੇਣ ਲੱਗ ਪਏ ਜਾਪਾਂ ਦੇ।
ਫਲ ਦੇਣ ਲੱਗ ਪਏ ਜਾਪਾਂ ਦੇ।
ਛੱਡ ਕੇ ਉਪਦੇਸ਼ ਜੀ ਕਿਰਤਾਂ ਦੇ, ਫਲ ਦੇਣ ਲੱਗ ਪਏ ਜਾਪਾਂ ਦੇ।
ਫਲ ਦੇਣ ਲੱਗ ਪਏ ਜਾਪਾਂ ਦੇ।
ਸਭ ਟੱਲੀਆਂ ਬਲੀਆਂ ਚੱਲਦੀਆਂ ਨੇ, ਨਾਲੇ ਪੈਸੇ ਲੱਗਦੇ ਪਾਠਾਂ ਦੇ।
ਸਭ ਟੱਲੀਆਂ ਬਲੀਆਂ ਚੱਲਦੀਆਂ ਨੇ, ਪੈਸੇ ਲੱਗਦੇ ਪਾਠਾਂ ਦੇ।
ਵਰਤ ਗਿਆ ਢਿੱਡਾਂ ਲਈ, ਵਰਤ ਗਿਆ ਢਿੱਡਾਂ ਲਈ ਚੁਸਤ ਪੁਜਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਗੱਜ ਕੇ ਬਈ ਗੱਜ ਕੇ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਗੋਬਿੰਦ ਦੇ ਥਾਪੇ ਬੰਦਿਆਂ ਨੂੰ ਵਿਦਵਾਨ ਕੁਕਰਮੀ ਦੱਸਦੇ ਨੇ।
ਵਿਦਵਾਨ ਕੁਕਰਮੀ ਦੱਸਦੇ ਨੇ।
ਕਲਗੀਧਰ ਪਾਤਸ਼ਾਹ ਦਾ ਥਾਪਿਆ ਬੰਦਾ ਬਾਬਾ ਬੰਦਾ ਸਿੰਘ, ਬੋਲੋ ਬਾਬਾ ਬੰਦਾ ਸਿੰਘ ਬਹਾਦਰ। ਪਰ ਸੰਤੋਖ ਸਿੰਘ, ਭਾਈ ਸੰਤੋਖ ਸਿੰਘ ਨੇ ਲਿਖਿਆ ਵੀ ਕੁਕਰਮੀ ਸੀ, ਡੋਲ ਗਿਆ ਸੀ ਉਹਦਾ ਮਨ। ਸੁਣਿਆ ਸੀ ਬੰਦਾ ਸਿੰਘ ਬਹਾਦਰ ਬਾਰੇ ਕੀ ਲਿਖਿਆ ਪਿੱਛੇ ਜੇ ਮੈਂ ਬੋਲਿਆ ਸੀ। ਭਾਈ ਸੰਤੋਖ ਸਿੰਘ ਨੂੰ ਪੜ੍ਹੋ, ਬਾਬਾ ਬੰਦਾ ਸਿੰਘ ਬਹਾਦਰ ਬਾਰੇ ਕੀ ਲਿਖਦਾ। ਆਵਾਜ਼ ਸਾਜ਼ਾਂ ਦੀ ਘਟਾਓ ਥੋੜੀ ਜਿਹੀ, ਜ਼ਿਆਦਾ ਗੂੰਜ ਪੈਂਦੀ। ਗੋਬਿੰਦ ਦੇ ਥਾਪੇ ਬੰਦਿਆਂ ਨੂੰ ਵਿਦਵਾਨ ਕੁਕਰਮੀ ਦੱਸਦੇ ਨੇ।
ਵਿਦਵਾਨ ਕੁਕਰਮੀ ਦੱਸਦੇ ਨੇ।
ਮੰਨੂਆਂ ਤੋਂ ਵੱਧ ਕੇ ਸਿੱਖੀ ਨੂੰ ਪਏ ਸੱਪ ਬੁੱਕਲਾਂ ਦੇ ਡੱਸਦੇ ਨੇ।
ਮੰਨੂਆਂ ਤੋਂ ਵੱਧ ਕੇ ਸਿੱਖੀ ਨੂੰ ਪਏ ਸੱਪ ਬੁੱਕਲਾਂ ਦੇ ਡੱਸਦੇ ਨੇ।
ਅੱਜ ਗੈਰਾਂ ਤੋਂ ਵੱਧ ਮਾਣ, ਅੱਜ ਗੈਰਾਂ ਤੋਂ ਵੱਧ ਮਾਰ ਆਪਣਿਆਂ ਮਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਅੱਜ ਕਰਾਮਾਤੀ ਕਰ ਛੱਡਿਆ
ਕ੍ਰਾਂਤੀਕਾਰੀ ਬਾਬਿਆਂ ਨੂੰ।
ਸਭ ਬੜਕ ਸੀ ਖੁਦ ਮੁਖਤਿਆਰੀ ਦੀ, ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ,
ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ।
ਖੁਦ ਮੁਖਤਿਆਰੀ ਦੀ ਬੜਕ ਸੀ, ਐਦਾਂ ਜਿਉਵਾਂਗੇ ਜ਼ਿੰਦਗੀ। ਸਭ ਬੜਕ ਸੀ ਖੁਦ ਮੁਖਤਿਆਰੀ ਦੀ, ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ,
ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ।
ਉਹਨਾਂ ਦੀ ਪੈੜ ਤੇ ਤੁਰਨਾ ਜੇ, ਉਹਨਾਂ ਦੀ ਪੈੜ ਤੇ ਤੁਰਨਾ ਜੋ ਬਾਬਰ ਨੂੰ ਜਾਬਰ ਕਹਿੰਦੇ ਸੀ।
ਉਹਨਾਂ ਦੀ ਪੈੜ ਤੇ ਤੁਰਨਾ ਜੋ ਬਾਬਰ ਨੂੰ ਜਾਬਰ ਕਹਿੰਦੇ ਸੀ।
ਡੰਡੌਤ ਕਰੇ ਲੱਖ ਵਾਰ,
ਲੱਖ ਵਾਰ,
ਡੰਡੌਤ ਕਰੇ ਲੱਖ ਵਾਰ, Nirvair ਲਖਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਕਰਾਮਾਤੀ ਕਰ।
ਹਾਂਜੀ ਜ਼ਿਕਰੀਆ, ਇਹ ਇੱਕ ਕਵਿਤਾ ਸੁਣ ਰਹੇ ਸੀ ਤੇ ਉਸ ਤੋਂ ਪਹਿਲੇ ਜੋ Bhai Ranjit Singh Dhadrianwale ਗੱਲ ਕਰ ਰਹੇ ਸੀ, ਤੇ ਇਹਦੇ 'ਚ ਇਹੀ ਚੀਜ਼ ਆਪਾਂ ਐਡ ਕਰਨਾ ਚਾਹਾਂਗੇ ਕਿ ਉਹ ਹਰ ਉਹੀ ਚੀਜ਼ ਉਸ ਜਗ੍ਹਾ 'ਤੇ ਵਿਕਦੀ ਹੈ ਜਿੱਥੇ ਦੇ ਲੋਕ ਜੋ ਚਾਹੁੰਦੇ ਨੇ। ਹੈਂ, ਆਪਣੇ ਹੁਣ ਮਾਸ਼ਰੇ ਦੇ ਲੋਕ ਤੇ ਜ਼ਿਆਦਾਤਰ ਇਹੀ ਕਹਿੰਦੇ ਨੇ ਕਿ ਜਾਦੂ ਹੋ ਜਾਵੇ, ਸਾਨੂੰ ਕੋਈ ਕੰਮ ਨਾ ਕਰਨਾ ਪਵੇ, ਹੈਂ, ਕੋਈ ਮੌਜਜ਼ਾ ਹੀ ਹੋ ਜਾਵੇ, ਕੰਮ ਨਾ ਕਰਨਾ ਪਵੇ, ਕਰਾਮਾਤ ਹੀ ਹੋ ਜਾਵੇ।
ਬਿਲਕੁਲ। ਹਾਂ, ਕਰਾਮਾਤ ਹੀ ਹੋ ਜਾਵੇ ਕੋਈ।
ਤੇ ਫਿਰ ਜ਼ਾਹਰੀ ਗੱਲ ਹੈ ਕਿ ਜਿਹੜੇ ਮਾਸ਼ਰੇ ਦੇ ਤੇਜ਼ ਤਰਾਰ ਲੋਕ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਜੋਗੀ ਜਿਹੜੇ ਬਣੇ ਹੁੰਦੇ ਨੇ ਜਾਂ ਬਾਬੇ ਬਣੇ ਹੁੰਦੇ ਨੇ, ਉਹ ਤੇਜ਼ ਤਰਾਰ ਲੋਕ ਹੁੰਦੇ ਨੇ।
ਸਹੀ ਗੱਲ।
ਤੇ ਫਿਰ ਉਹਨਾਂ ਨੇ ਇਸੇ ਨਬਜ਼ 'ਤੇ ਹੱਥ ਰੱਖਿਆ ਤੇ ਇਸ ਚੀਜ਼ ਵੱਲ ਨੂੰ ਲੋਕਾਂ ਨੂੰ ਮੋੜਤਾ ਕਿ ਜੀ ਜਿਹੜੇ ਨਾ ਉਹਨਾਂ ਦੀਆਂ ਕਰਾਮਤਾਂ ਦੱਸੀਆਂ ਜਾਂ ਜੋ ਮਤਲਬ ਕਿ ਜਿਹਦੇ 'ਚ ਕੁਛ ਕਰਨਾ ਨਾ ਪਵੇ।
ਸਹੀ ਗੱਲ ਆ।
ਹਾਂਜੀ।
ਤੇ ਬਹੁਤ ਹੀ ਅੱਛੀ, ਮੈਨੂੰ ਤੇ ਉਹ ਕਵਿਤਾ ਬਹੁਤ ਅੱਛੀ ਲੱਗੀ ਜਾਂ ਮੈਂ ਤੇ ਬੜੇ ਆਨੰਦ ਲੈ ਕੇ ਸੁਣੀ ਉਹ।
ਹੂੰ ਹੂੰ
ਹਾਲਾਂਕਿ ਇੰਝ ਮੈਨੂੰ ਨਾ ਨੀਂਦ ਆਉਣ ਨੂੰ ਕਰਦੀ ਸੀ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਉਹ ਨਾ ਜਿਹੜਾ ਉਹ ਤਰੰਨਮ ਜਿਹਾ ਸੀ ਜਾਂ ਜੋ ਵੀ ਕੰਬੀਨੇਸ਼ਨ ਬਹੁਤ ਕਮਾਲ ਦਾ, ਯਕੀਨ ਕੰਪੋਜੀਸ਼ਨ ਇਹਨੂੰ ਜੋ ਵੀ ਕਹਿੰਦੇ ਨੇ ਮਿਊਜ਼ਿਕ ਦੀ ਲੈਂਗੁਏਜ ਦੇ ਵਿੱਚ, ਬੜਾ ਹੀ ਕਮਾਲ ਉਹਨਾਂ ਨੇ।
ਹਾਂਜੀ। ਹੂੰ ਹਾਂਜੀ। ਹਾਂ, ਕੰਪੋਜੀਸ਼ਨ ਕਹਿ ਲਓ ਜੀ। ਹਾਂਜੀ। ਹਾਂਜੀ।
ਮੈਂ ਕਹਿੰਦਾ ਇਹ ਇਸ ਚੀਜ਼ ਦੀ ਪਹਿਲਾਂ ਪ੍ਰੈਕਟਿਸ ਕਰਦੇ ਹੋਣ।
ਜ਼ਾਹਰੀ ਗੱਲ ਹੈ, ਤੇ ਹਜੇ ਤੇ ਉਹ ਕਹਿ ਰਹੇ ਸੀ ਕਿ ਇੱਕ ਕਵਿਤਾ ਹੋਰ ਹੈ, ਮਤਲਬ ਕਿ ਜੇ
ਹਾਂ, ਉਹ ਪਤਾ ਨਹੀਂ ਇਹਨਾਂ ਨੇ ਕੀਤੀ ਕਿ ਨਹੀਂ। ਦੋਸਤਾਂ ਅੱਗੇ ਰਿਕੁਐਸਟ ਹੈ ਕਿ ਉਹ ਜਿਹੜੀ ਉਹਨਾਂ ਨੇ ਆਖਿਆ ਸੀ ਨਾ ਕਿ ਹੱਸਦੇ ਦੀ ਬਾਬੇ ਦੀ ਇੱਕ ਫੋਟੋ, ਕਿਵੇਂ ਹੱਸ ਮੇਰੇ ਬਾਬੇ ਹੱਸਦੇ ਦੀ ਬਾਬੇ,
ਹੂੰ ਇਹ ਹਾਂ, ਇੱਕ ਫੋਟੋ ਬਣਾਓ ਬਾਬੇ ਹੱਸਦੇ ਦੀ।
ਹਾਂ, ਯਾਨੀ ਕਿ ਬਾਬਾ ਗੁਰੂ ਨਾਨਕ ਦੇ ਬਾਰੇ ਕਿਹਾ ਗਿਆ। ਉਹ ਅਗਰ ਕਿਸੇ ਦੋਸਤਾਂ ਕੋਲ ਕਵਿਤਾ ਹੋਵੇ ਤੇ ਜ਼ਰੂਰ ਸ਼ੇਅਰ ਕਰਿਆ ਜੇ।
ਹਾਂ।
ਬੜਾ ਮਜ਼ਾ ਆਇਆ, ਬਹੁਤ ਹੀ ਮਜ਼ਾ ਆਇਆ।
ਹਾਂਜੀ।
ਤੇ
ਬਾਕੀ ਇਹਦੇ ਵਿੱਚ ਕਾਫੀ ਉਹਨਾਂ ਨੇ ਸਾਰੀ ਸਿਚੁਏਸ਼ਨ ਬਿਆਨ ਕਰਤੀ ਕਿ ਕਿਵੇਂ ਬਾਬੇ ਕੀ ਕਰਦੇ ਨੇ ਤੇ ਮਜ਼ਹਬ ਕੀ ਸਿਖਾਉਂਦਾ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਅਸੀਂ ਹੁਣ ਮੁਸਲਮਾਨ ਹਾਂ ਤੇ ਅੱਲਾ ਦੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਦੇ ਬਾਰੇ ਵੀ ਇਹੀ ਬਿਆਨ ਕੀਤਾ ਜਾਂਦਾ ਹੈ ਕਿ ਉਹ ਆਪਣੇ ਸਾਰੇ ਕੰਮ ਆਪਣੇ ਹੱਥ ਨਾਲ ਕਰ ਲੈਂਦੇ ਸੀ।
ਸੱਲੱਲਾਹੁ ਖੁਦਦਾਰ, ਬਹੁਤ ਜ਼ਿਆਦਾ ਖੁਦਦਾਰ ਸੀ।
ਹਾਂਜੀ।
ਜਾਂ ਕਹਿੰਦੇ ਨੇ ਕਿ ਨਬੀ
ਹੂੰ
ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਦੇ ਬਾਰੇ ਇਹ ਹੈ ਕਿ ਅਗਰ ਉਹ ਘੋੜੇ 'ਤੇ ਹੁੰਦੇ ਸੀ ਨਾ, ਤੇ ਉਹਨਾਂ ਦਾ ਕੋਈ ਮਤਲਬ ਕਿ ਕੋਈ ਨੀਚੇ ਚੀਜ਼ ਗਿਰ ਜਾਣੀ ਨਾ, ਤੇ ਉਹ ਆਪ ਨੇ ਉਤਰ ਕੇ ਉਹਨੂੰ ਉਠਾਉਣਾ।
ਹੂੰ ਹੂੰ ਹੂੰ
ਇਹ ਨਹੀਂ ਕਹਿਣਾ ਕਿ ਯਾਰ ਤੂੰ ਆਹ ਚੀਜ਼ ਮੈਨੂੰ ਫੜਾ ਦੇ।
ਹਾਂਜੀ। ਆ ਕਿ ਵੀ ਮੈਂ ਸਰਦਾਰ ਆ ਜਾਂ ਮੈਂ ਅੱਲਾ ਦਾ ਨਬੀ ਹਾਂ।
ਹੈਂ। ਤੇ ਉਹਨਾਂ ਦਾ ਰੱਬ 'ਤੇ ਇੰਨਾ ਯਕੀਨ ਸੀ, ਉਹਨਾਂ ਨੇ ਕਿਹਾ ਸੀ ਕਿ ਅਗਰ ਤੁਹਾਡੀ ਜੁੱਤੀ ਦਾ ਤਸਮਾ ਵੀ ਟੁੱਟ ਜਾਵੇ ਨਾ, ਤੇ ਉਹ ਵੀ ਰੱਬ ਕੋਲੋਂ ਮੰਗੋ।
ਹਾਂ, ਉਹ ਰੱਬ ਕੋਲੋਂ ਮੰਗੋ।
ਯਾਨੀ ਕਿ ਰੱਬ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ।
ਤੇ ਬੇਸ਼ੁਮਾਰ ਮਿਸਾਲਾਂ ਆਪਾਂ ਇਸ ਤਰ੍ਹਾਂ ਦੀਆਂ ਸੁਣੀਆਂ ਕਿ ਜਿਹਦੇ ਵਿੱਚ ਅੱਲਾ ਦੇ ਨਬੀ ਆਪਣੇ ਕੱਪੜਿਆਂ ਨੂੰ ਪੇਵੰਦ ਲਗਾ ਲੈਂਦੇ ਸੀ, ਦੁੱਧ ਖੁਦ ਚੋ ਲੈਂਦੇ ਸੀ ਬੱਕਰੀਆਂ ਦਾ, ਤੇ ਉਸ ਤੋਂ ਇਲਾਵਾ ਜੋ ਵੀ ਕਾਰੋਬਾਰ ਬਿਜ਼ਨਸ ਵੀ ਕਰਦੇ ਸੀ।
ਬਿਲਕੁਲ।
ਜ਼ਾਹਰੀ ਗੱਲ ਹੈ ਕਿ ਅਗਰ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਅਗਰ ਜਿਹੜੇ ਦੋਸਤ ਅੱਲਾ ਦੇ ਨਬੀ ਦੇ ਉਹ ਪੜ੍ਹਦੇ ਰਹੇ ਨੇ, ਤੇ ਉਹ ਤੁਸੀਂ ਦੇਖੋਗੇ ਕਿ ਉਹਨਾਂ ਦੀ ਜਿਹੜੀ ਅਰਲੀ ਲਾਈਫ ਸੀ ਕਿ ਉਹ ਕਾਰੋਬਾਰੀ ਸਨ, ਬਿਜ਼ਨਸਮੈਨ ਸਨ ਤੇ ਹਜ਼ਰਤ ਖਤੀਜਾ ਦਾ ਮਾਲ ਲੈ ਕੇ ਜਾਂਦੇ ਸਨ ਤੇ ਉਹਨੂੰ ਵੇਚਦੇ ਸਨ। ਕਿਸ ਤਰ੍ਹਾਂ ਉਹਨਾਂ ਨੇ ਕਾਰੋਬਾਰ ਕੀਤਾ। ਤੇ ਇਸ ਤਰ੍ਹਾਂ ਹੀ ਸਿੱਖਇਜ਼ਮ ਦੇ ਵਿੱਚ ਵੀ ਜਿਵੇਂ ਬਾਬਾ ਗੁਰੂ ਨਾਨਕ ਜੀ ਨੇ, ਉਹਨਾਂ ਨੇ ਆਪਣੀ ਕ੍ਰਾਂਤੀਕਾਰੀ ਸਨ, ਆਪਣਾ ਕੰਮ ਕਰਦੇ ਰਹੇ, ਮਿਹਨਤ ਨੂੰ ਉਹਨਾਂ ਨੇ ਬਣਾਇਆ, ਲੇਕਿਨ ਜਿਹੜੇ ਮਜ਼ਹਬ ਦੇ ਲੋਕ ਨੇ ਉਹਨਾਂ ਨੇ ਦੂਸਰੇ ਪਾਸੇ ਲਾ ਤਾ ਲੋਕਾਂ ਨੂੰ।
ਕਰਾਮਾਤੀ ਬਣਾ ਤਾ।
ਕਰਾਮਾਤੀ ਬਣਾ ਤਾ ਕਿ ਵੀ ਇੰਝ ਹੀ ਸਾਰਾ ਕੁਝ ਸਿਸਟਮ ਚੱਲ ਜਾਂਦਾ।
ਬਹੁਤ ਪਿਆਰੀ ਇਹ ਕਵਿਤਾ ਹੈ, ਹਰ ਸਿੱਖ ਨੂੰ ਸੁਣਨੀ ਚਾਹੀਦੀ ਹੈ, ਬਲਕਿ ਮੁਸਲਮਾਨ ਨੂੰ ਵੀ ਇਹ ਸੁਣਨੀ ਚਾਹੀਦੀ, ਕਿਉਂਕਿ ਇਹਦੇ ਨਾਲ ਬੰਦੇ ਅੰਦਰ ਖੁਦਦਾਰੀ ਆਂਦੀ ਹੈ, ਇਹਦੇ ਨਾਲ ਬੰਦੇ ਅੰਦਰ ਖੁਦ ਮੁਖਤਾਰੀ ਆਂਦੀ ਹੈ।
ਤੇ
ਬੰਦਾ ਆਜ਼ਾਦ, ਵੈਸੇ ਵੀ ਇਹ ਰੱਬ ਨੇ ਵੀ ਬੰਦੇ ਨੂੰ ਆਜ਼ਾਦ ਪੈਦਾ ਕੀਤਾ, ਠੀਕ ਹੈ, ਸਾਰੀਆਂ ਬੰਦਸ਼ਾਂ ਇਹ ਬੰਦਿਆਂ ਨੇ ਖੁਦ ਹੀ ਲਾਈਆਂ ਆਪਣੇ ਉੱਤੇ। ਤੇ ਇਸ ਵਾਸਤੇ ਕ੍ਰਾਂਤੀਕਾਰੀ ਹੋਣਾ ਜ਼ਰੂਰੀ ਹੈ ਜ਼ਿੰਦਗੀ ਦਾ।
ਹਾਂਜੀ, ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਚੈਨਲ ਨੂੰ ਜ਼ਰੂਰ Subscribe ਕਰਿਆ ਜੇ, ਦੋਸਤਾਂ ਯਾਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।